ਸਾਰੀ ਕਲਾਸ ਦੇ ਬੱਚਿਆਂ ਦੇ ਆਹੀ ਨਿਸ਼ਾਨ ਆ ਗੱਲਾਂ ਤੇ।
ਪੱਖਪਾਤ ਨਹੀਂ ਕਰਨਾ, ਬੱਚਿਆਂ ਦਾ ਮਾਮਲਾ ਚਾਈਲਡ ਕੇਅਰ ਦਾ। ਅਸੀਂ ਐਸਸੀ ਕਮਿਸ਼ਨ ਕੋ ਵੀ ਜਾਵਾਂਗੇ, ਅਸੀਂ ਚਾਈਲਡ ਕੇਅਰ ਕੋ ਵੀ ਜਾਵਾਂਗੇ।
Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਨਵਾਂਸ਼ਹਿਰ ਵਿਖੇ ਸਕੂਲ ਆਫ ਐਮੀਨੈਂਸ ਦੇ ਇੱਕ ਅਧਿਆਪਕ ਤੇ ਸਕੂਲ ਦੇ ਬੱਚੇ ਨਾਲ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਨ ਦੇ ਦੋਸ਼ ਲੱਗੇ ਹਨ, ਜਿਸ ਨੂੰ ਲੈ ਕੇ ਸਕੂਲ ਬਾਹਰ ਭਾਰੀ ਹੰਗਾਮਾ ਦੇਖਣ ਨੂੰ ਮਿਲਿਆ ਅਤੇ ਮੌਕੇ ਤੇ ਪਹੁੰਚੀ ਪੁਲਿਸ ਅਤੇ ਰਾਜਨੀਤਿਕ ਆਗੂਆਂ ਨੇ ਮਾਮਲਾ ਸ਼ਾਂਤ ਕਰਵਾਇਆ ਅਤੇ ਟੀਚਰ ਖਿਲਾਫ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਨਵਾਂ ਸ਼ਹਿਰ ਸਕੂਲ ਆਫ ਐਮੀਨੈਂਸ 'ਚ ਉਸ ਵੇਲੇ ਤਣਾਅਪੂਰਨ ਮਾਹੌਲ ਬਣ ਗਿਆ, ਜਦੋਂ ਸਕੂਲ ਦੇ ਬਾਹਰ ਇੱਕ ਬੱਚੇ ਦੇ ਪਰਿਵਾਰ ਵੱਲੋਂ ਸਥਾਨਕ ਲੋਕਾਂ ਨੂੰ ਨਾਲ ਲੈ ਕੇ ਧਰਨਾ ਲਗਾ ਦਿੱਤਾ ਗਿਆ। ਬੱਚੇ ਦੇ ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਉਹਨਾਂ ਦੇ ਬੱਚੇ ਦੀ ਅਧਿਆਪਕ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਨਿਸ਼ਾਨ ਬੱਚੇ ਦੇ ਸਰੀਰ ਤੇ ਹਨ। ਪਰਿਵਾਰ ਨੇ ਅਧਿਆਪਕ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਮਾਹੌਲ ਖਰਾਬ ਹੁੰਦਾ ਦੇਖ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਅਤੇ ਸ਼ਹਿਰ ਦੇ ਰਾਜਨੀਤਿਕ ਆਗੂ ਵੀ ਆ ਗਏ, ਜਿਨ੍ਹਾਂ ਨੇ ਭਰੋਸਾ ਦਿਵਾਇਆ ਕਿ ਟੀਚਰ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਲੈ ਕੇ ਆ ਬੱਚੇ ਨੇ। ਸਾਰੇ ਕਲਾਸ ਦੇ ਬੱਚਿਆਂ ਦੇ ਆਹੀ ਨਿਸ਼ਾਨ ਆ ਗੱਲਾਂ ਤੇ।
ਪੱਖਪਾਤ ਨਹੀਂ ਕਰਨਾ, ਬੱਚਿਆਂ ਦਾ ਮਾਮਲਾ ਚਾਈਲਡ ਕੇਅਰ ਦਾ। ਅਸੀਂ ਐਸਸੀ ਕਮਿਸ਼ਨ ਕੋ ਵੀ ਜਾਵਾਂਗੇ, ਅਸੀਂ ਚਾਈਲਡ ਕੇਅਰ ਕੋ ਵੀ ਜਾਵਾਂਗੇ। ਜਿਹੜੀ ਦੇਖੋ, ਆਪਾਂ ਕੋਈ ਪੱਖ ਨਹੀਂ ਪੂਰਨਾ, ਜਿਹੜਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਨਹੀਂ ਤਾਂ ਮੈਂ ਬੱਚੇ ਹੁਣੇ ਉੱਥੇ ਸਿਵਲ ਹਸਪੀਟਲ ਲੈ ਜਾਣੇ।
ਮੇਰੇ ਮੇਰੇ ਕੋਲ ਵੀ ਘਰ ਇੱਕ ਬੱਚਾ ਗਿਆ ਸੀ ਰਾਤੀ ਮੈਂ ਦੇਖਿਆ ਉਹਦੇ ਵੀ ਲੈਫਟ ਸਾਈਡ ਦੇ ਉੱਤੇ ਕਾਫੀ ਨਿਸ਼ਾਨ ਸੀਗੇ।
ਜੀ। ਸਾਰੇ ਕਈ ਬੱਚਿਆਂ ਦੇ ਕਈ ਬੱਚਿਆਂ ਦੇ ਆ।
ਪਰ ਮੈਨੂੰ ਜਿੱਥੋਂ ਤੱਕ ਰਾਤੀ ਇਹਨਾਂ ਨੇ ਦੱਸਿਆ ਸੀਗਾ, ਉਦੋਂ ਵੇਲੇ ਇਹ ਵੀ ਦੱਸਿਆ ਸੀ ਵੀ ਇੱਕ ਡਰਾਇੰਗ ਮਾਸਟਰ ਹੈ।
ਹੂੰ
ਮੈਨੂੰ ਨਹੀਂ ਲੱਗਦਾ ਕਿ ਡਰਾਇੰਗ ਮਾਸਟਰ ਨੂੰ ਇੰਨਾ ਕੋਈ ਡਿਸਪਲਿਨ 'ਚ ਸਖਤੀ ਕਰਨ ਦੀ ਲੋੜ ਹੈ।
ਦੇਖੋ, ਡਰਾਇੰਗ ਤਾਂ ਸਰ ਕਲ ਕਲਾ ਦੀ ਚੀਜ਼ ਹੈ, ਕਲਾ ਮਾਸੂਮ ਆ, ਮਾਸੂਮ ਬੱਚੇ ਨੇ।
ਮੈਂ ਹਾਂ ਮੈਂ ਪਰ ਮੈਨੂੰ ਮੈਨੂੰ ਜੋ ਲੱਗਦਾ, ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਵੀ ਕਰਨ ਆਇਆ ਸੀ ਇਸੇ ਕਰਕੇ, ਇਸੇ ਸੰਬੰਧ 'ਚ ਗੱਲ ਕਰਨ ਆਇਆ ਸੀ।
ਜੀ।
ਮੈਨੂੰ ਨਹੀਂ ਸੀ ਪਤਾ ਧਰਨਾ ਲੱਗਿਆ। ਮੈਂ ਮੇਰੇ ਕੋਲ ਤਾਂ ਇੱਕ ਬੱਚਾ ਆਇਆ ਸੀ, ਉਹਦੇ ਕਰਕੇ ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਨ ਆਇਆ ਸੀ।
ਮਜਬੂਰੀ ਚ ਨਹੀਂ ਨਹੀਂ ਜੋ ਮੈਂ ਜੋ ਮੈਂ ਇਹਨਾਂ ਦੀ ਗੱਲ ਸੁਣੀ ਹੈ, ਕਹਿੰਦੇ ਮਜਬੂਰੀ ਚ।
ਬਹੁਤ ਮਾੜੀ ਗੱਲ ਆ। ਮੈਨੂੰ ਲੱਗਦਾ ਜੇ ਕੋਈ ਕਿਸੇ ਟੀਚਰ ਦੀ ਘਰ ਦੀ ਫਰਸਟ੍ਰੇਸ਼ਨ ਹੈ, ਜੇ ਕੋਈ ਬਾਹਰਲਾ ਕੋਈ ਮਸਲਾ ਹੈ, ਉਹ ਬੱਚਿਆਂ ਤੇ, ਮਾਸੂਮ ਬੱਚਿਆਂ ਤੇ ਨਹੀਂ ਨਿਕਲਣਾ ਚਾਹੀਦਾ। ਉਹਨੂੰ ਮਸਟ ਵੀ ਜਿਹੜੀ ਬਣਦੀ ਕਾਰਵਾਈ ਆ, ਉਹ ਹੋਊਗੀ।
ਸੋਮਵਾਰ ਨੂੰ, ਅੱਜ ਸ਼ਨੀਵਾਰ ਆ, ਸੋਮਵਾਰ ਨੂੰ ਸਵੇਰੇ ਦਸ ਵਜੇ ਉਹਨੂੰ ਇੱਥੇ ਇਹਨਾਂ ਦੇ ਮਾਂ-ਬਾਪ ਦੇ ਸਾਹਮਣੇ ਲਿਆਓ। ਇੱਥੇ ਜੋ ਵੀ ਉਹਨੇ ਗਲਤੀ ਕੀਤੀ ਆ, ਆਪਣੀ ਗਲਤੀ ਮੰਨੇ। ਜੋ ਵੀ ਇਹ ਕਰਨਾ ਚਾਹੁੰਦੇ, ਇਹ ਮਾਂ-ਬਾਪ ਦੀ ਜ਼ਿੰਮੇਵਾਰੀ ਆ। ਜੋ ਜੋ ਪ੍ਰਿੰਸੀਪਲ ਜੋ ਸਖਤ ਤੋਂ ਸਖਤ ਉੱਤੇ ਕਾਰਵਾਈ ਹੁੰਦੀ ਆ, ਕੋਈ ਲਿਹਾਜ਼ ਨਾ ਕਰਿਓ, ਤੁਹਾਨੂੰ ਮੈਂ ਦੱਸ ਦਵਾਂ। ਨਹੀਂ ਤਾਂ ਇਹ ਸਾਰਾ ਜਿਹੜਾ ਗੁੱਸਾ ਆ ਲੋਕਾਂ ਦਾ ਤੁਹਾਡੇ ਤੇ ਫੁੱਟਣਾ, ਉਹ ਤੋਂ ਬਦਲ ਜਾਣਾ, ਤੁਹਾਡੇ ਤੇ ਆਣਾ। ਦੇਖੋ, ਉਹਨੇ ਕੰਮ ਗਲਤ ਕੀਤਾ ਆ, ਛੋਟੇ ਛੋਟੇ ਬੱਚਿਆਂ ਦੇ ਮੂੰਹ ਤੇ ਲਾਸ਼ਾਂ ਪਾਈਆਂ ਪਈਆਂ।
ਗੱਲ ਕਰ ਰਹੇ ਸੀਗੇ, ਮੇਰੇ ਨਾਲ ਲੇਡੀਜ਼ ਇਸ ਤਰ੍ਹਾਂ ਪੇਸ਼ ਆ ਰਹੀਆਂ ਸੀ ਵੀ ਮੇਰੇ ਨਾਲ ਤੂੰ ਕੌਣ ਹੈ, ਤੂੰ ਫਲਾਣਾ, ਇਸ ਤਰ੍ਹਾਂ ਮੇਰੇ ਨਾਲ ਗੱਲਾਂ ਉਹਦੀ ਕੀਤੀਆਂ। ਮੈਂ ਗੱਲ ਕਰਨੇ ਨੂੰ ਤਿਆਰ ਆ, ਕੁਝ ਬੰਦੇ, ਪੰਜ ਚਾਰ ਬੰਦੇ ਆ ਜਾਓ, ਮੈਂ ਜਿੱਦਾਂ ਕਹਿੰਦੇ ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ ਲਿਖ ਕੇ ਖਿਲਾਫ। ਉਹ ਅੱਜ ਛੁੱਟੀ ਤੇ ਆ, ਉਹਦੀ ਮਿਸਿਸ ਦੀ।
ਸਰ।